ਕੀ ਨਾਮ ਤੁਹਾਡਾ ਔਰ ਕੀ ਹਾਦਸਾ ਤੁਹਾਡੇ ਬੇਟੇ ਨਾਲ, ਕਿਸ ਤਰ੍ਹਾਂ ਇਹ ਵਾਰਦਾਤ ਹੋਈ?
ਮੇਰਾ ਨਾਮ ਭਗਵੰਤ ਸਿੰਘ ਹੈ ਜੀ, ਬੇਟੇ ਦਾ ਨਾਮ ਵਿਨੂਰ ਹੈ ਜੀ। ਇਹ 30 ਤਰੀਕ ਦੀ ਗੱਲ ਹੈ ਜੀ। ਬੇਟੇ ਨੂੰ 8:30 ਵਜੇ ਘਰੋਂ ਉਠਾ ਕੇ ਖੜਿਆ ਤੇ ਤੇਜਾ ਹੋਣੇ ਲਾਗੇ ਤੇ ਬਾਕੀਪੁਰ ਦੇ ਵਿਚਕਾਰ ਵਾਰਦਾਤ ਹੋ ਗਈ। ਇਹ ਤੇ ਫਿਰ ਇਹਨਾਂ ਦੱਸਿਆ, ਮੁੰਡਿਆਂ ਨੇ ਮੈਨੂੰ ਦੱਸਿਆ, ਤੜਕੇ ਪਤਾ ਲੱਗਾ ਜੀ ਮੈਨੂੰ ਤੇ ਰਾਤ ਦਾ ਜੀ ਮੈਨੂੰ ਪਤਾ ਹੀ ਨਹੀਂ ਵੀ ਕੀ ਬਣਿਆ ਕੀ ਨਹੀਂ ਬਣਿਆ। ਇਹਨਾਂ ਨਾਲ ਮੇਰੀ ਤੜਕੇ ਕਨੈਕਟ ਹੋਇਆ ਤੇ ਇਹਨਾਂ ਤੜਕੇ ਦੱਸਿਆ ਵੀ ਅਸੀਂ ਹਸਪਤਾਲ ਲੈ ਗਏ ਆ ਬਾਬਿਆਂ ਵਾਲੇ। ਉਹਨਾਂ ਨੇ 14-15 ਘੰਟੇ ਉਹਨਾਂ ਵੀ ਕੋਈ ਕਾਰਵਾਈ ਨਹੀਂ ਕੀਤੀ। ਮੁੜ ਕੇ ਅਸੀਂ ਕੇਡੀ ਲੈ ਗਏ ਆ ਜੀ। ਉੱਥੇ ਜਿਹੜਾ ਉਹਨਾਂ ਇਲਾਜ ਸ਼ੁਰੂ ਕੀਤਾ, ਆਪਰੇਟ ਕੀਤਾ ਤੇ ਆ ਰਾਤ 10 ਵਜੇ ਜਿਹੜੀ
ਕਿੰਨੀ ਉਮਰ ਸੀ? ਪੜ੍ਹਦਾ ਸੀ?
ਉਮਰ 16 ਕੁ ਸਾਲ ਦੀ ਉਮਰ ਸੀ। ਇਹ ਅਰਸ਼ਦੀਪ ਹੈ ਮੁੰਡਾ ਜਿਹਨੇ ਖੜਿਆ ਵਾ।
ਤੁਹਾਨੂੰ ਕੀ ਲੱਗਦਾ ਹੈ, ਕੀ ਹੋਇਆ ਇਸ ਤਰ੍ਹਾਂ?
ਇਹ ਕਤਲ ਹੈ ਜੀ, ਸਾਜ਼ਿਸ਼ ਰਚੀ ਗਈ ਹੈ ਜੀ, ਕੋਈ ਚੱਕਰਵਿਊ ਬਣਾ ਕੇ ਉਹਦਾ ਕਰਕੇ ਕਾਲ ਹੋਈ।
ਕਿੰਨਾ ਸ਼ੱਕ ਹੈਗਾ ਤੁਹਾਨੂੰ ਕੋਈ ਬਿਆਨ?
ਸ਼ੱਕ ਹੈ ਜੀ, ਮੁੰਡਾ ਨਾਲ ਹੈ ਅਰਸ਼ਦੀਪ ਹੈ, ਸ਼ੱਕ ਕੋਈ ਹੈ ਨਹੀਂ, ਸ਼ੱਕ ਵਾਲੀ ਗੱਲ ਹੀ ਨਹੀਂ। ਉਹ ਨਾਲ ਆ, ਖੁਦ ਨਾਲ ਆ। ਮੋਬਾਈਲ ਵੀ ਆ, ਐਪਲ ਦਾ ਮੋਬਾਈਲ ਹੈ, ਇੱਕ ਸੈਮਸੰਗ ਦਾ ਮੋਬਾਈਲ ਹੈ, ਸਾਡੇ ਬਾਪੂ ਦਾ ਮੋਬਾਈਲ ਹੈ ਨਾਲ, ਉਹ ਮੋਬਾਈਲ ਹੈ।
ਪੁਲਿਸ ਵੱਲੋਂ ਕੀ
ਪੁਲਿਸ ਕੋ ਅਸੀਂ ਮੰਗ ਕਰਦੇ ਹਾਂ ਵੀ ਸਾਡਾ ਇਨਸਾਫ ਜਿਹੜਾ ਉਹ ਕੀਤਾ ਜਾਵੇ, ਸਾਨੂੰ ਇਨਸਾਫ ਦੇਣ, ਜੋ ਸਾਡਾ ਜਿਹੜਾ ਪਰਚੇ 'ਚ ਬੰਦਾ ਉਹਨੂੰ ਪਾਉਣ, ਨਜਾਇਜ਼ ਨਾ ਕਰਨ। ਇਹੋ ਮੰਗ ਹੈ।
ਲੱਗਦਾ ਕੀ ਵਾਰਦਾਤ ਹੈ ਸਾਰੀ ਹੋਈ?
ਮੇਰਾ ਨਾਮ ਬਲਜਿੰਦਰ ਸਿੰਘ ਹੈ ਤੇ ਮੇਰਾ ਭਤੀਜਾ ਵਾ। ਤੇ ਰਾਤ ਸਾਢੇ 10:25 ਮਿੰਟ ਤੇ ਸਾਨੂੰ ਕਾਲ ਆਉਂਦੀ ਆ ਕਿ ਤੁਹਾਡੇ ਮੁੰਡੇ ਦਾ ਐਕਸੀਡੈਂਟ ਹੋਇਆ ਵਾ। ਤੇ ਪਰ ਜਦੋਂ ਅਸੀਂ ਉਹ ਪੁੱਛਦੇ ਆ ਤੇ ਸਾਡੇ ਪਿੰਡੋਂ ਮੁੰਡਾ ਕਰਨ ਸੀ ਜਿਹਨੇ ਸਾਨੂੰ ਕਾਲ ਕੀਤੀ ਸੀ, ਉਹਨੂੰ ਜਾ ਕੇ ਪੁੱਛਿਆ ਕੀ ਗੱਲ ਹੋਈ ਆ, ਤੇ ਉਹਨੇ ਅਰਸ਼ਦੀਪ ਜਿਹੜਾ ਸੀ ਉਹ ਪੈਰਾਂ ਭਾਰ ਬੈਠਾ ਹੋਇਆ ਸੀ ਤੇ ਉਹਨੂੰ ਪੁੱਛਦਾ ਕੀ ਗੱਲ ਹੋਈ ਆ, ਤੇ ਉਹ ਆਂਦਾ ਕਿ ਇਹ ਮੇਰੇ ਮਾਮੇ ਦਾ ਮੁੰਡਾ ਵਾ। ਜਦੋਂ ਉਹਨਾਂ ਹਾਲਾਤ ਵੇਖਿਆ ਤੇ ਉਹ ਆਂਦਾ ਕਿ ਅਬੀਨੂਰ, ਉਹਨਾਂ ਮੈਨੂੰ ਫੇਰ ਕਾਲ ਕੀਤੀ ਸੀ। ਤੇ ਉਸ ਤੋਂ ਬਾਅਦ ਅਸੀਂ ਉਹਨੂੰ ਗੱਡੀ ਵਿੱਚ ਪਾਇਆ ਅਬੀਨੂਰ ਨੂੰ ਤੇ ਉਹਨੂੰ ਗੱਡੀ ਨਾਲ ਪਾਇਆ। ਮੈਂ ਨਾਲ ਉਹਨੂੰ ਪੁੱਛਿਆ ਕੀ ਗੱਲ ਹੋਈ, ਆਂਦਾ ਕਿ ਮੋਟਰਸਾਈਕਲ 'ਚ ਅੜਾੜ ਰਾਤ ਹੀ ਆ, ਤਾਂ ਕਰਕੇ ਸਾਡਾ ਜਿਹੜਾ ਵਾ ਇਹ ਅਸੀਂ ਡਿੱਗ ਪਏ, ਸਾਨੂੰ ਪਤਾ ਨਹੀਂ ਲੱਗਾ। ਫਿਰ ਜਾ ਕੇ ਜੋ ਹਸਪਤਾਲ ਜਾ ਕੇ ਉਹਨੂੰ ਪੁੱਛਿਆ ਮੈਂ ਕਿਹਾ ਕੀ ਗੱਲ ਹੋਈ ਆ, ਉਹ ਆਂਦਾ ਕਿ ਮੇਰੇ ਸਿਰ ਸੱਟ ਲੱਗ ਗਈ ਤੇ ਮੈਨੂੰ ਪਤਾ ਨਹੀਂ ਲੱਗਾ। ਤੇ ਉਹ ਮਿੰਟ ਮਿੰਟ ਤੇ ਆਪਣੇ ਦੂਜਾ ਬਿਆਨ ਬਦਲ ਰਿਹਾ ਅਰਸ਼ਦੀਪ ਜਿਹੜਾ ਵਾ, ਤੇ ਉਹਨੇ ਉਹ ਕਦੀ ਕੁਛ ਆਂਦਾ ਕਦੀ ਕੁਛ ਆਂਦਾ ਵਾ। ਤੇ ਜਿਹੜਾ ਇਹ ਪ੍ਰੀ ਪੈਡਰ ਇੱਕ ਮਰਡਰ ਹੋਇਆ ਵਾ ਤੇ ਜਿਹੜਾ ਵਾ ਇਹ ਅਰਸ਼ਦੀਪ ਤੇ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇ, ਸਾਨੂੰ ਜਿਹੜਾ ਇਨਸਾਫ ਦਿਵਾਇਆ ਜਾਵੇ।
ਕਿੰਨੇ ਦਿਨ ਹਸਪਤਾਲ ਵਿੱਚ ਇਲਾਜ ਲਈ ਜਾਂਦਾ?
ਇਹ 30 ਤਰੀਕ ਨੂੰ 10 ਵੱਜ ਕੇ ਤੇ 25 ਮਿੰਟ ਤੇ ਐਕਸੀਡੈਂਟ ਹੋਇਆ ਤੇ 11 10 ਵੱਜ ਕੇ 40 ਤੇ 45 ਮਿੰਟ ਤੇ ਅਸੀਂ ਹਸਪਤਾਲ ਲੈ ਗਏ ਆ। ਤੇ ਉਸ ਤੋਂ ਬਾਅਦ 12 ਵਜੇ ਅਸੀਂ ਕੇਡੀ ਹਸਪਤਾਲ ਲੈ ਗਏ ਆ ਤੇ 6 ਤਰੀਕ ਨੂੰ ਉਸ ਤੋਂ ਬਾਅਦ 10 ਵਜੇ ਰਾਤ ਉਹਦਾ ਡੈਥ ਹੋ ਜਾਂਦੀ ਹੈ।
ਸਰ, ਜਿਹੜਾ ਇੱਕ ਪਰਿਵਾਰ ਵੱਲੋਂ ਦੋਸ਼ ਲਗਾਇਆ ਜਾ ਰਿਹਾ ਕਿ ਐਕਸੀਡੈਂਟ ਨਹੀਂ ਹੈ, ਮੌਤ ਕਤਲ ਕੀਤਾ ਗਿਆ ਵਾ, ਉਸ ਬਾਰੇ ਜਾਣਕਾਰੀ ਦਿਓ, ਕੀ ਕਾਰਵਾਈ ਕੀਤੀ ਜਾ ਰਹੀ ਹੈ?
ਜੀ ਪਰਿਵਾਰ ਦੇ ਬਿਆਨ ਕਲਮਬੰਦ ਕੀਤੇ ਜਾ ਰਹੇ ਆ ਤੇ ਇਹਨੂੰ ਸਰ ਜੀ ਨੇ ਵੈਰੀਫਾਈ ਕੀਤਾ ਜਾ ਰਿਹਾ ਤੇ ਜਿਹੜੀ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਇਹਦਾ ਨਾਮ ਪਤਾ ਕੀ ਪਛਾਣ?
ਅਬਨੌਰ ਸਿੰਘ ਪੁੱਤਰ ਭਗਵੰਤ ਸਿੰਘ, ਵਾਸੀ ਝਾਬਕਾ।